ਕੌਡੀ ਕੌਡੀ ਕੌਡੀ।
ਖੇਡ ਗਰਾਊਂਡ ਦੇ ਵਿੱਚ ਰਵੇ, ਬਾਕੀ ਲਾਈਨ ਤੋਂ ਬਾਹਰ ਮੇਰੇ ਜਿੰਨੇ ਵੀ ਸੱਜਣ ਤੱਕਦੇ ਆ। ਲਓ ਪੰਕਜ ਬੇਰੀ ਦੀ ਪਹਿਲੀ ਕਬੱਡੀ, ਆਓ ਸਾਹਮਣੇ ਦੇਖੀਏ, ਇੱਕ ਪਾਸੇ ਯਾਦਵਿੰਦਰ ਸਿੰਘ ਯਾਦੂ ਹੈ, ਆਓ ਗਗਨ ਸੂਰੇ ਵਾਲੀਆ, ਪੰਕਜ ਬੇਰੀਵਾਲ ਦੀ ਧਰਤੀ ਦਾ ਬੀਤਦੇ ਸਕਿੰਟ ਹੇ ਹੁੰਦੀ ਬੱਲੇ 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 ਬੱਲੇ, ਇਹ ਫੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਪਹਿਲਾ ਨੰਬਰ ਪੱਤੜਾਂ ਦੇ ਲਈ 1.5 ਅੰਕ ਜੋੜ ਦਿੱਤਾ ਪੰਕਜ ਬੇਰੀਵਾਲ ਨੇ। ਅਗਲੀ ਕਬੱਡੀ ਵਰੇ ਸਾਹਿਬ ਦਾ ਗੁਰਪ੍ਰੀਤ।
ਬਰੇ ਸਾਹ ਦੀ ਧਰਤੀ ਦਾ ਗੁਰਪ੍ਰੀਤ ਸਿੰਘ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਨੌਵੇਂ ਪਾਤਸ਼ਾਹ ਦੀ ਚਰਨ ਮੁਬਾਰਕ ਧਰਤੀ ਤੋਂ ਗੱਭਰੂ ਚੱਲ ਕੇ ਆਇਆ ਹੈ। ਮੁੱਖ ਵਿੱਚੋਂ ਉੱਚੀ ਉੱਚੀ ਸਤਨਾਮ ਬੋਲਦੇ, ਇੱਟਾਂ ਲਾਉਣ ਵਾਲੇ ਵੀ ਜਲਾਦ ਬੈਠੇ ਡੋਲਦੇ। ਕੰਬੀ ਧਰਤੀ ਤੇ ਅੰਬਰ ਸੀ ਕੰਬਿਆ, ਡਾਢਾ ਸੀਗਾ ਕਹਿਰ ਮੱਚਿਆ। ਪੋਤੇ ਗੁਜਰੀ ਦੇ ਕਤਲ ਕਰਾ ਕੇ ਤੂੰ ਕੰਧੇ ਦੱਸ ਕੀ ਖੱਟਿਆ, ਸੋਹਣੇ ਲਾਲਾਂ ਉੱਤੇ ਕਹਿਰ ਕਮਾ ਕੇ ਤੂੰ ਕੰਧੇ ਦੱਸ ਕੀ ਖੱਟਿਆ।
ਕੀ ਖਟਿਆ, ਤੂੰ ਕੰਧੇ ਦੱਸ ਕੀ ਖਟਿਆ। ਜਦੋਂ ਆਈ ਕੰਧ ਗੋਡਿਆਂ ਤੇ ਤੇ ਇੱਟ ਨਹੀਂ ਛਲਵਾਈ ਤੇ ਕਹਿਤਾ ਵੀ ਮੇਰਾ ਗੋਡੇ ਦੀ ਚੱਪਣੀ ਛਲ ਦਿੱਤੀ ਜਾਵੇ। ਛੋਟੇ ਸਾਹਿਬਜ਼ਾਦੇ ਦੀ ਗੱਲ ਆਉਂਦੀ ਹੈ, ਫਤਿਹ ਸਾਹਿਬ ਜੁਝਾਰ ਸਾਹਿਬ ਦੀ, ਪਰ ਦੂਜੇ ਪਾਸੇ ਯਾਦਵਿੰਦਰ ਕੋਸ਼ਿਸ਼ ਕਰਦਾ ਪਰ ਲੱਡਾ ਬੱਲਪੁਰੀਆ ਵੱਡੀ ਗੇਮ ਦਿਖਾ ਰਿਹਾ।
ਨੰਬਰ ਲੈ ਕੇ ਵਾਪਸ ਆ ਗਿਆ। ਠੰਡ ਹੱਡੀਆਂ ਨੂੰ ਠਾਰਦੀ ਸੀ, ਇੰਨੀ ਠੰਡ ਵਿੱਚ ਪਤਾ ਨਹੀਂ ਮਾਂ ਗੁਜਰ ਕੌਰ ਕਿਵੇਂ ਠੰਡੇ ਬੁਰਜ ਵਿੱਚ ਰਾਤ ਗੁਜ਼ਾਰਦੀ ਸੀ। ਪਤਾ ਨਹੀਂ ਮਾਤਾ ਕਿਵੇਂ ਠੰਡੇ ਬੁਰਜ ਵਿੱਚ ਰਾਤ ਗੁਜ਼ਾਰਦੀ ਸੀ। ਇਹ ਸ਼ਹਾਦਤਾਂ ਚੇਤੇ ਰੱਖਿਓ, ਵਾਰੀ ਵਾਰੀ ਇੱਕ ਹੀ ਹੈ। ਆਓ ਸਾਹਮਣੇ ਅਵਤਾਰ ਸਿੰਘ ਨੌਜਵਾਨ ਕਬੱਡੀ ਪਾਉਂਦਾ, ਬਾਬਾ ਭੁੰਮਣ ਸ਼ਾਹ ਜੀ ਦੀ ਧਰਤੀ। ਪਰ ਕਹਿੰਦੇ ਸੀਤਾ ਪੱਤੜਾਂ ਵਾਲਾ ਓਏ ਨਹੀਂ ਉਹ ਹਾਰਦਾ, ਨਹੀਂ ਉਹ ਹਾਰਦਾ, ਨਹੀਂ ਉਹ ਹਾਰਦਾ, ਨਹੀਂ ਉਹ ਹਾਰਦਾ ਹਜੇ ਤੇ ਜੱਟ ਪੂਰਾ ਹੀ ਕਾਇਮ ਹੈ।
ਪੂਰਾ ਕਾਇਮ ਹੈ, ਨਹੀਂ ਉਹ ਹਾਰਦਾ ਹਜੇ ਦਾ ਜੱਟ ਪੂਰਾ ਕਾਇਮ ਹੈ।
ਦੂਜੀ ਕਬੱਡੀ ਆ ਗਈ ਬਰਿੰਦਰ ਕੈਨੇਡਾ ਬਣਿਓ 1100 ਦੀ ਸੁੱਖ।
ਲਓ ਬਰਿੰਦਰ ਕੈਨੇਡਾ ਵੱਲੋਂ 1100 ਦੀ ਕਬੱਡੀ ਪੈ ਰਹੀ ਹੈ। ਇਹ ਪੰਕਜ ਬੇਰੀਵਾਲ ਦੀ ਧਰਤੀ ਦਾ ਹੋ ਸੂਰੇ ਵਾਲੀਆ, ਹੋ ਸੂਰੇ ਵਾਲੀਆ, ਉਹ ਮਾਰਿਆ ਹਰਿਆਣੇ ਵਾਲੇ ਨੇ, ਉਹ ਮਾਰਿਆ ਹਰਿਆਣੇ ਵਾਲੇ ਨੇ ਚੋਟੀ ਦਾ ਮੱਲ, ਪਰ ਸਾਹਮਣੇ ਪੰਕਜ ਬੇਰੀਵਾਲ ਦੀ ਧਰਤੀ ਦਾ ਨੰਬਰ ਜੋੜ ਗਿਆ ਸੁੱਖਾ ਮਾਨ। ਉਹ ਟਾਂਟੋ ਦੀ ਫੈਡਰੇਸ਼ਨ ਇਹਦੇ ਉੱਤੇ ਵੱਡਾ ਮਾਣ ਕਰਦੀ ਹੈ। ਇਹ ਵਰਿਆਂ ਵਾਲਾ ਗੁਰਪ੍ਰੀਤ ਹੈ।
ਲੈ ਵੀ ਸੁੱਖ ਤੇਰੀ ਗੱਲ ਵਿੱਚ ਐ, ਓ ਤੇਰੀ ਮੋੜਦਾ ਨਹੀਂ ਸੁੱਖਾ ਮਾਨ। ਜੇ ਜਿਉਣ ਜੋਗਿਆਂ ਨੂੰ ਕੈਨੇਡਾ ਝਾੜ ਦੇ, ਤੇਰੇ ਪੈਰ ਧੋ ਧੋ ਪੀਏ ਓਏ ਸੁੱਖਿਆ, ਜੇ ਇਹਨੂੰ ਕੈਨੇਡਾ ਝਾੜ ਦੇ। ਵਾਹਿਗੁਰੂ ਮਿਹਰ ਕਰੇ।
ਪਾਣੀ ਪੈਦਾ ਕਰ ਦਿਓ ਜੀ ਮਾੜਾ ਜਿਹਾ। ਯੂਥ ਕਲੱਬ ਵੱਲੋਂ ਪੱਤੜ ਵਾਲਿਆਂ ਦਾ ਹਰ ਇੱਕ ਜੱਫਾ 1000 ਦਾ। ਸੀਤੇ ਦੇ ਪੈਸੇ ਫੜੋ ਜੀ ਕਰਾਂ ਮੈਂ
ਗੁਰਪ੍ਰੀਤ।
ਕੋਈ ਗੱਲ ਨਹੀਂ, ਮਿੱਟੀ ਪਈ ਆ ਜੀ, ਥੋੜੀ ਜਿਹੀ ਮਿੱਟੀ ਪਈ ਹੈ, ਕੋਈ ਗੱਲ।
ਲੈ ਵੀ ਵੀਰੋ, ਪਾਸੇ ਹੋ ਜਾਓ, ਇੱਕ ਵਾਰ ਉਹਨੂੰ ਥੋੜਾ ਜਿਹਾ ਖੁੱਲਾ ਮਾਹੌਲ ਦਿਓ।
ਲੈ ਵੀ ਸੁੱਖੋ ਦੇ ਮਿੱਟੀ ਪਈ ਆ, ਮੁੰਡਾ ਠੀਕ ਹੋ ਜਾਣਾ। ਮੇਰੀ ਇੱਕ ਰਿਕਵੈਸਟ ਹੈ, ਜੇ ਮੁੰਡਾ ਜਹਾਜ਼ੇ ਚੜ ਜੇ, ਗੱਲ ਬਣ ਜੇ। ਜਿਹੜੇ ਕਹਿੰਦੇ ਆ ਗੁਰਪ੍ਰੀਤ ਬਰੇ ਸਾਹਿਬ ਕੈਨੇਡਾ ਖੇਡ ਆਵੇ, ਗੱਲ ਬਣ ਜਾਵੇ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਮੇਰੇ ਵੀਰੋ। ਲੈ ਵੀ ਸੁੱਖ ਮੈਂ ਤਿੰਨ
ਲੈ ਵੀ ਗੁਰਪ੍ਰੀਤ ਸਿਆਂ, ਅੱਜ ਦੇ ਮੇਲੇ ਨੇ ਜੇ ਚੋਟੀ ਦਾ ਵਿਖਾ ਦਿੱਤਾ ਤੇ ਸੁੱਖਾ ਕਹਿੰਦਾ ਵੀ ਵਰਿਆਲੇ ਗੁਰਪ੍ਰੀਤ ਨੂੰ ਪਹਿਲੇ ਨੰਬਰ ਦੇ ਉੱਪਰ ਸਾਈਨ ਕਰਕੇ ਟੋਰਾਂਟੋ ਦੇ ਵਿੱਚ ਖੜਾਵਾਂਗੇ। ਇਹ ਕਹਿ ਦਈਏ ਵੀ ਬੀਸੀ ਦੇ ਵਿੱਚ ਹਰਵਿੰਦਰ ਸਿੰਘ ਜੀ ਲੱਡੂ ਆਂਦੇ ਆ ਵੀ ਆਹ ਮੁੰਡਾ ਬੜੀ ਤਹਿਲਕਾ ਮਚਾ ਰਿਹਾ ਹੈ ਅੱਜ ਕੱਲ ਮੇਲਿਆਂ ਦੇ ਵਿੱਚ। ਉਹ ਲੱਡਾ ਬਲਪੁਰੀਆ। ਹੁਣ ਫੈਸਲਾ ਆ ਸਾਹਮਣੇ ਦੇਖਦੇ ਆ ਕਿ ਨੰਬਰ ਰੇਡਰ ਦਾ ਹੋ ਚੁੱਕਿਆ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਰੇਡ ਆ ਅਵਤਾਰ ਦੀ ਹੈ। ਲੈ ਵੀ ਅਵਤਾਰ ਸਿਆ, ਸੀਤੇ ਦੇ ਕੋਲੋਂ ਬਚੀ। ਉਹ ਸਾਹਮਣੇ ਵੇਖ, ਸਿੰਮੇ ਕੋਲੋਂ ਬਚੀ।
ਆਓ ਅਵਤਾਰ ਆ ਗਿਆ। ਇੱਕ ਕੈਮਰਾਮੈਨ ਇੱਧਰ ਆ ਜਾਵੇ ਬਾਈ, ਸੰਜੀਵ ਆਸਟ੍ਰੇਲੀਆ ਤੇ ਗੋਰਾ ਬੱਟੀ ਕੈਨੇਡਾ ਕਹਿੰਦਾ ਜਿਹੜੀ ਜਿੱਤੂ ਉਹਦੇ ਲਈ 2100 ਰੁਪਈਆ ਜਿਹੜਾ ਦਿੱਤਾ ਜਾਵੇਗਾ ਮੇਰੇ ਵੀਰੋ। ਦਲਜੀਤ ਮੈਂਬਰ ਖੜਾ, ਅਮਨ ਹੈ, ਵਿਪਨ ਹੈ, ਰਾਜਨ ਹੈ। ਆਓ ਅਵਤਾਰ ਨੰਬਰ ਲੈ ਕੇ ਵਾਪਸ ਆ ਗਿਆ। ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਕੌਣ ਠੱਲੇ ਤੂਫਾਨਾਂ ਨੂੰ।
ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਇਧਰ 1100 ਵਾਲੀਆਂ ਮੈਨੂੰ ਲੱਗਦਾ ਤੀਜੀ ਰੇਡ ਪੈ ਰਹੀ ਹੈ। ਆਓ ਸਾਹਮਣੇ ਦੇਖੀਏ, ਇੱਕ ਪਾਸੇ ਸੂਰੇ ਵਾਲੀਆ ਰੱਖਦਾ ਥੰਮਣ ਦਾ ਜੁਰਤ ਰੱਖਦਾ, ਪਰ ਦੂਜੇ ਪਾਸੇ ਟੱਚ ਲੱਗਿਆ ਤੇ ਨੰਬਰ ਕਹਿੰਦੇ ਲਾਈਨ ਤੋਂ ਬਾਹਰ ਤੇ ਪੰਕਜ ਬੇਰੀਵਾਲ ਦਾ ਹੋ ਚੁੱਕਿਆ।
ਤਿੰਨ ਕਬੱਡੀਆਂ 1100 ਦੀਆਂ ਸਕਸੈਸਫੁਲ ਹੋ ਚੁੱਕੀਆਂ ਨੇ ਵੀ ਬਰਿੰਦਰ ਮਾਇਆ ਜਿਹੜੀ ਉਧਰ ਪੈਦੀ ਕਰਦੀ ਵੀਰਿਆ।
ਬੜੀ
ਉਧਰ ਕਹਿੰਦੇ ਨੌਜਵਾਨ ਗੁਰਪ੍ਰੀਤ ਸਿੰਘ ਬਰੇ ਸਾਹਿਬ ਵਾਲਾ, ਇਹ ਨੌਜਵਾਨ ਨੇ ਵੀ ਗੱਲਾਂ ਵੱਖਰੀਆਂ ਕਰਾਈਆਂ। ਇਹ ਨੌਜਵਾਨ ਨੇ ਵੀ ਕਹਿੰਦੇ ਮੇਲੇ ਨਚਾਏ ਆ ਕੋਟ ਗੰਗੂ ਰਾਏ ਦੇ ਵਿੱਚੋਂ। ਪਹਿਲਾਂ ਮੋਟਰਸਾਈਕਲ ਜਿੱਤ ਕੇ ਧੰਨ ਧੰਨ ਕਰਾਈ ਸੀਗੀ, ਪਰ ਸੀਤਾ ਪੱਤੜਾ ਵਾਲਾ ਯੂਥ ਕਲੱਬ ਵਾਲੇ ਸਾਰੇ ਭਰਾ ਕਹਿੰਦੇ ਹਰਵਿੰਦਰ ਲੱਡੂ ਹੁਣੀ ਜਿੰਨੇ ਜੱਫੇ ਪੱਤੜ ਕਲਾਂ ਦੇ ਉਹਨੇ ਇੱਕ ਇੱਕ ਹਜ਼ਾਰ। ਬਿੰਦੂ ਸਵਾਲਾ ਖੇਡਦਾ ਇਸੇ ਟੀਮ ਦਾ ਪੁੱਤ ਬਣ ਕੇ, ਪਰ ਬੱਲਪੁਰੀਏ ਦੀ ਗੱਲ ਵੱਖਰੀ ਆ। ਇਹ ਵੀ ਸੁੱਖ, ਉਹ ਕਬੱਡੀ ਪੈ ਗਈ ਬਈ।
ਲੱਡਾ ਬਲਪੁਰੀ ਆ ਗਿਆ, ਲੱਡਾ ਬਲਪੁਰੀ ਆ ਗਿਆ। ਜਿੰਨੀਆਂ ਫੈਡਰੇਸ਼ਨਾਂ ਉਹਨੇ ਵੱਡੇ ਮੌਕੇ ਖਿਡਾਰੀਆਂ ਨੂੰ ਮਿਲਦੇ ਆ। ਇੱਕ ਪਾਸੇ ਯਾਦਵਿੰਦਰ ਸਿੰਘ ਯਾਦੂ ਹੋ ਗਿਆ, ਜਿਵੇਂ ਪਹਿਲਾਂ ਕਹਿੰਦਾ ਵੀ ਕੈਚ ਕਰ ਲੈ ਇਹ ਤੇਰੀ ਆ, ਇਹ ਕੈਚ ਕਰ ਲੈ ਤੇਰੀ ਆ, ਇਹ ਵੀ ਕੈਚ ਕਰਨਾ ਬੜਾ ਔਖਾ। ਉਹ ਸਾਹਮਣੇ ਦੇਖ ਲੈ, ਪੱਕੀ ਦੀ ਬਾਲ ਵਰਗਾ ਮੁੰਡਾ ਕ੍ਰਿਕਟ ਖੇਡਦਾ ਰਿਹਾ ਤੇ ਕਬੱਡੀ ਦੇ ਵਿੱਚ ਆ ਗਿਆ, ਅਵਤਾਰ ਆ ਗਿਆ।
ਐਨ ਗੱਲਾਂ ਕਰਾ ਗਿਆ, ਅਵਤਾਰ ਆ ਗਿਆ ਮੌੜ ਮੰਡੀ ਦੇ ਇਲਾਕੇ ਦਾ ਨੌਜਵਾਨ ਗੱਭਰੂ, ਉਸੇ ਇਲਾਕੇ ਦਾ ਜੀਤ ਕੋਟਰੀ ਪ੍ਰਸਿੱਧ ਕਬੱਡੀ ਖਿਡਾਰੀ ਹੈ। ਇਹ ਭਾਈ ਦੇ ਵਾਲਾ, ਇਹ ਕਹਿੰਦੇ ਸ਼ੀਰੇ ਖੋਖਰ ਦੇ ਇਲਾਕੇ ਦਾ।
ਉਹਦੀ ਸਿਹਤਯਾਬੀ ਦੀਆਂ ਅਸੀਂ ਦੁਆਵਾਂ ਕਰਦੇ ਆਂ। ਸੀਤਾ ਪੱਤੜਾਂ ਵਾਲਾ ਚੜ ਗਿਆ ਮੋਟਰਸਾਈਕਲ ਤੇ, T T T T T T T T ਵਜਾਉਂਦਾ ਮੇਰੇ ਵੀਰੋ। 1000 ਦਾ ਜੱਫਾ ਲੱਗ ਗਿਆ। ਤਿੰਨ ਕਬੱਡੀਆਂ ਪੰਕਜ ਬੇਰੀ ਦੀ 2100 ਦੀਆਂ, ਬਰਿੰਦਰ ਨੱਡਾ, ਬਰਿੰਦਰ ਕੈਨੇਡਾ ਬਣੀਆਂ ਮੇਰੇ ਵੀਰੋ।
ਏ ਆ ਕਬੱਡੀ ਬੈਸਟਾਂ ਵਾਲੀ ਪੈਂਦੀ ਆ ਪੰਕਜ ਬੇਰੀਵਾਲ ਦੀ, ਆ ਕਬੱਡੀ ਬੈਸਟਾਂ ਵਾਲੀ ਪੈਂਦੀ ਹੈ। ਸੂਰੇ ਵਾਲੀਆ ਗਗਨ ਤਿਆਰ ਹੈ, ਯਾਦਵਿੰਦਰ ਸਿੰਘ ਯਾਦੂ ਤਿਆਰ ਹੈ। ਇਹ ਗੁੱਠ ਦੇ ਵਿੱਚ ਫਿਰਦੇ ਆ, ਕਿਸੇ ਗੱਲ ਕਰਕੇ ਫਿਰਦੇ ਆ। ਹੇ ਬੱਲੇ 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 ਬੱਲੇ, ਆ ਪੰਕਜ ਬੇਰੀਏ ਦਾ, ਉਹ ਪੰਕਜ ਬੇਰੀਏ ਦਾ ਚੋਟੀ ਦਾ ਨੰਬਰ ਜੋੜ ਗਿਆ। ਆਹ ਪਰੇ ਸਾ ਵਾਲਾ ਆ ਗਿਆ
ਦਵਿੰਦਰ ਫਰਾਂਸ, ਗੱਗਾ ਮਨੀਲਾ, ਖਰਾਜੀ ਚੱਕ ਸੈਦੋਕੇ ਤੇ ਗੱਗ ਸਵਾਹ ਕਹਿੰਦੇ ਵੀ ਬਿੰਦੂ ਸਵਾਹ ਵਾਲੇ ਦਾ ਚੱਕ ਸੈਦੋ ਦੇ ਮੇਲੇ ਤੇ 21,000 ਨਾਲ ਸਨਮਾਨ ਹੋਵੇਗਾ। ਚੰਨ ਬਾਈ ਹੁਣੀ ਕਹਿੰਦੇ, ਬਹੁਤ ਬਹੁਤ ਧੰਨਵਾਦ ਹੈ। ਆ ਗੁਰਪ੍ਰੀਤ ਹੈ, ਇਹਦੇ ਤੇ ਅੱਖ ਟਿਕੀ ਹੋਈ ਹੈ। ਗੁਰਪ੍ਰੀਤ ਪਾਦੇ ਚੜ ਕੇ, ਇਹ ਮਾਨਸਾ ਜ਼ਿਲ੍ਹੇ ਤੋਂ ਚੱਲ ਕੇ ਆਇਆ ਵੀ ਗੱਲ ਗੱਲ ਉੱਤੇ ਅੜੀ ਪਗਾਉਣਾ ਲੱਗਦਾ ਮਾਨਸਾ ਬੱਲ ਦਾ। ਕਦੇ ਸ਼ੁਭਦੀਪ ਕਹਿੰਦਾ ਹੁੰਦਾ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ।
ਬੱਲੇ ਬੱਲੇ, ਹਾਂ, ਨੰਬਰ ਪੰਕਜ ਬੇਰੀਏ ਦਾ, ਨੰਬਰ ਪੰਕਜ ਬੇਰੀਏ ਦਾ। ਹਰਿਆਣਾ ਵੀ ਪਹਿਲਾਂ ਪੰਜਾਬ ਸੀ, 1966 ਤੋਂ ਪਹਿਲਾਂ ਗੱਲ ਹੈ, ਜਮਨਾ ਪਾਰ ਤੱਕ ਪੰਜਾਬ ਸੀ, ਜੱਟ ਤੇ ਜਾਟ ਇੱਕੋ ਗੱਲ ਸੀ। ਲਓ ਸਾਹਮਣੇ ਤੱਕੀਏ, ਆਓ ਵਰੇ ਸਾਹਿਬ ਦਾ ਗੁਰਪ੍ਰੀਤ।
ਫੇਰ ਕਬੱਡੀ ਪਾਉਂਦਾ ਤਾਂ ਰਾਜਨ ਬੱਟੀ ਤੇ ਰਣਵੀਰ ਬੱਟੀ, ਭਰਾਵਾਂ ਬਣੀਆਂ ਵੱਡੇ ਮਾਣ ਹੈ। ਪਰ ਆ ਕਹਿੰਦੇ ਕੌਣ ਏ? ਸ਼ੰਮਾ ਨੌਜਵਾਨ, ਕਹਿੰਦੇ ਸ਼ੰਮਾ ਹੀ ਆ ਨਾ ਨੌਜਵਾਨ, ਸਿਰੇ ਦਾ ਜੱਫਾ ਲਾ ਗਿਆ ਪੱਤੜ ਕਲਾਂ ਵਾਲਾ। ਲੈ ਵੀ ਸ਼ੰਮਿਆ, ਤਜਰਬਾ ਤੈਨੂੰ ਵੀ ਬੜਾ ਸੀ ਤੇ ਦੱਸਗਾ ਕਿੰਨਾ ਚਿਰ ਕਬੱਡੀ ਖੇਡਦਾ ਹੋ ਗਿਆ ਬਾਈ? ਇਹ 2004 ਦਾ ਖੇਡਦਾ, 20 ਸਾਲਾਂ ਦਾ ਤਜਰਬਾ, 21ਵਾਂ ਚੜ ਗਿਆ। ਸੀਤੇ ਪੱਤੜ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਵੀਰੋ। ਕਬੱਡੀ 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 ਕਬੱਡੀ। ਅੱਜ ਲੱਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ, ਅੱਜ ਲੱਡਾ
ਰੁਕਣ ਦੇ ਮੂਡ ਦੇ ਵਿੱਚ ਨਹੀਂ ਗਾ। ਅਵਤਾਰ ਦੀ ਕਬੱਡੀ ਪੈਂਦੀ ਹੈ, ਸਿਮਾ ਤਿਆਰ ਹੈ, ਆਓ ਸਾਹਮਣੇ ਯਾਦੂ ਤਿਆਰ ਹੈ ਤੇ ਇੱਕ ਪਾਸੇ ਸੀਤਾ ਪੱਤੜਾਂ ਵਾਲਾ ਤਿਆਰ ਹੈ, ਤਨਵੀਰ ਤਿਆਰ ਹੈ। ਹੁਣ ਨੰਬਰ ਕਿਸ ਦਾ? ਬੱਲੇ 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 ਬੱਲੇ, ਆਓ ਅਵਤਾਰ ਚੋਟੀ ਦਾ ਨੰਬਰ ਜੋੜਦਾ ਹੋਇਆ। ਫਾਈਨਲ ਦੀਆਂ ਕਬੱਡੀਆਂ ਪੈਂਦੀਆਂ।
ਲੈ ਵੀ ਸੰਜੀਵ ਆ ਗੋਰਾ ਤੇ ਸੰਜੀਵ ਕਹਿੰਦੇ ਜਿਹੜੀ ਜਿੱਤੂ ਉਹਨੂੰ 2100 ਆ, ਜਿਹੜੀ ਹਾਰ ਗਈ 1100 ਨੂੰ ਦੇ ਦਿਆਂਗੇ ਫੇਰ।
ਲਓ
2100 ਰੁਪਏ ਦੀਆਂ ਤਿੰਨ ਰੇਡਾਂ, ਜੱਫੇ ਆ ਤਿੰਨ। 2100 ਦੇ ਗਗਨ ਸੂਰੇ ਵਾਲੀਏ ਦੇ ਤਿੰਨ ਜੱਫੇ, ਸੰਜੀਵ ਆਸਟ੍ਰੇਲੀਆ, ਗੋਰਾ ਬੱਟੀ ਕੈਨੇਡਾ ਤੇ ਪਹਿਲਾ ਜੱਫਾ।
ਏ ਬੱਲੇ ਬੱਲੇ ਬੱਲੇ, ਲੱਗਦਾ ਜੱਫਾ, ਲੱਗਦਾ ਜੱਫਾ, ਲੱਗਦਾ ਪੰਕਜ ਭੱਜੂ ਲੱਗਦਾ, ਪਰ ਬੱਲੇ ਬੱਲੇ ਬੱਲੇ, ਉਹ ਚੱਕ ਲਿਆ, ਉਹ ਸੂਗੀ ਵਾਲੇ ਨੇ ਚੱਕ ਲਿਆ।
ਬਰਿੰਦਰ 2100 ਦਾ ਜੱਫਾ ਲੱਗ ਗਿਆ ਓਏ ਨੱਡੇ, 2100 ਦਾ ਜੱਫਾ ਲੱਗ ਗਿਆ। ਇੱਧਰ ਕਹਿੰਦੇ ਰਾਜਨ ਤੇ ਰਘਵੀਰ ਬਾਈ ਬਣਿਆ, ਫੜ ਵੀ ਮਾਇਆ ਦੇ ਗੱਫੇ।
ਏ ਜੱਫੇ ਬਰਾਬਰ ਦੇ, ਇੱਕ ਗੁਰਪ੍ਰੀਤ ਨੂੰ ਹੋ ਗਿਆ, ਇੱਕ ਪੰਕਜ ਬੇਰੀਏ ਨੂੰ ਹੋ ਗਿਆ। ਹੁਣ ਬੈਸਟਾਂ ਵਾਲੀ ਬਰਾਬਰ ਤੇ ਲੜੀ ਚੱਲਦੀ ਹੈ। ਸਿੰਮਾ ਤਿਆਰ ਹੈ, ਸੀਤਾ ਤਿਆਰ ਹੈ, ਪਰ ਹੇ ਆਹ ਦੁਨੀਆ ਵਰੇ ਸਾਹਿਬ ਦਾ ਗੁਰਪ੍ਰੀਤ ਹੈ। 4 ਸਾਲ ਹੋਏ ਹੈ, ਜਿਵੇਂ ਸੀਤੇ ਨੂੰ 20 ਸਾਲ ਦਾ ਤਜਰਬਾ 2004 ਤੋਂ ਲੈ ਕੇ ਇਹ ਚੌਥੇ ਸਾਲ ਦੇ ਵਿੱਚ, ਜਿਵੇਂ ਸਿੱਧੂ ਮੂਸੇ ਵਾਲਾ ਪੰਜਵੇਂ ਸਾਲ ਦੇ ਵਿੱਚ ਹਿੱਟ ਹੋ ਗਿਆ ਸੀ, ਉਦਾਂ ਹੀ 5 ਸਾਲਾਂ ਦੇ ਵਿੱਚ ਇਹਨੇ ਤੂਤੀ ਬੁਲਾ ਦਿੱਤੀ ਹੈ। ਆਓ ਲੱਡਾ ਬੱਲਪੁਰੀਏ ਦੀ ਕਬੱਡੀ ਪੈਂਦੀ ਹੈ।
ਲਓ ਲੱਡਾ ਬੱਲਪੁਰੀਆ ਮੇਰੇ ਵੀਰੋ ਕਬੱਡੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਰਦਾ ਹੈ। ਚੱਠੇ ਵਾਲੀਆ ਯਾਦਵਿੰਦਰ ਸਿੰਘ ਸਰਾਂ, ਧੱਕੋ ਧੱਕੀ ਧੱਕੋ ਧੱਕੀ ਧੱਕੋ ਧੱਕੀ ਧੱਕੋ ਧੱਕੀ। ਇੱਕ ਗੱਲ ਦੱਸਿਓ, ਬੈਠਿਆਂ ਦਾ ਮੁੱਲ ਪੈਂਦਾ ਓਏ ਸਵਾਲ ਯਾਰੋ, ਕਿੱਦਾਂ ਕੰਮ ਫੇਰ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ ਆ।
ਇਧਰ ਬਾਬੇ ਅਵਤਾਰ ਦਾ ਦੇ ਮੁੰਡੀ ਦਾ, ਗੋਰੇ ਧਰੋਏ ਦਾ ਚਹੇਤਾ, ਸ਼ਿੰਦੇ ਅਚਰਵਾਲ ਦਾ, ਏ ਗਿੱਲ ਚਾਚੇ ਦਾ ਚਹੇਤਾ, ਏ ਗੁਰਪ੍ਰੀਤ ਵਰਿਆਂ ਵਾਲਾ ਸੁੱਖੇ ਮਾਨ ਦਾ ਚਹੇਤਾ, ਚੋਟੀ ਦਾ ਨੰਬਰ ਜੋੜ ਗਿਆ। ਅਗਲੀ ਰੇਡ ਪੰਕਜ ਬੇਰੀਵਾਲ ਦੀ ਧਰਤੀ ਦਾ, ਏ ਪੈਂਦੀ ਮੋਟਰਸਾਈਕਲ ਵਾਲੀ ਗਗਨ ਸਿਆ, ਮੋਟਰਸਾਈਕਲ ਵਾਲੀ ਪੈਂਦੀ ਐ, ਜੱਫੇ ਤੁੰਨ ਕੇ ਲਾਉਣੇ ਪੈਣੇ
ਪੰਕਜ ਬੇਰੀ ਵਾਲਾ ਗੁੰਦਿਆ ਪਿਆ ਚੌ ਪਾਸਿਆਂ ਤੋਂ, ਇੰਨੀ ਠੰਡ 'ਚ ਮੁੰਡਾ ਮੁੜਕੋ ਮੁੜਕੀ ਹੋਇਆ ਪਿਆ। ਹਰਿਆਣੇ ਕਾ ਜਾਟ ਕਬੱਡੀ ਪਾਉਂਦਾ, ਪਰ ਸੂਰੇ ਵਾਲੀਏ ਦੇ ਤਿੰਨ ਜੱਫਿਆਂ ਤੇ 2100 ਲੱਗਿਆ। ਸੰਜੀਵ ਆਸਟ੍ਰੇਲੀਆ ਨਾਲ ਗੋਰਾ ਬੱਟੀ ਕੈਨੇਡਾ, ਅਵਤਾਰ ਕਿਲੀ ਵਾਲਾ, ਅਵਤਾਰ ਭਾਈ ਦੇਸੇ ਵਾਲਾ, ਰਾਜਨ ਬੱਟੀ ਦਾ ਚਹੇਤਾ, ਔ ਬਰਿੰਦਰ ਹੁਣਾਂ ਦਾ ਚਹੇਤਾ। ਟਕ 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 ਟੱਕਰ।
ਵਾਹ ਅਵਤਾਰ ਤਾੜੀ ਮਾਰੋ ਯਾਰ।
ਮੋਟਰਸਾਈਕਲ ਲੈ ਵੀ ਸੁੱਖ,
ਲੈ ਵੀ ਸਿਰੇ ਦਾ Match ਹੈ। ਆ ਜਿਹੜੀ ਜੁੜਮੀ ਪਾਤੀ ਆ, ਇਹ ਮੋਟਰਸਾਈਕਲ ਤੇ ਚਾੜੂਗੀ ਜਿਹੜੀ ਜੁੜਮੀ ਪਾਤੀ ਆ, ਪਰ ਅੱਗੋਂ ਗਗਨ ਲਾਉਂਦਾ ਕਿ ਨਹੀਂ ਲਾਉਂਦਾ ਚੋਕ, ਇਹ ਸਮੇਂ ਦੀ ਗੱਲ ਆ। ਯਾਦਵਿੰਦਰ ਤਿਆਰ ਹੈ, ਗਗਨ ਤਿਆਰ ਹੈ। ਯੁਰਤ ਯੁਰਤ ਆਹ ਚੋਟੀ ਦਾ ਨੰਬਰ ਖੇਡ ਦੇ ਮੈਦਾਨ ਦੇ ਵਿੱਚ ਪੰਕਜ ਬੇਰੀਏ ਦਾ ਗੁਰਪ੍ਰੀਤ ਆ ਗਿਆ।
ਆ ਗਿਆ ਗੁਰਪ੍ਰੀਤ ਮੇਰੇ ਵੀਰੋ, ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋਂ ਦੀ ਧਰਤੀ ਦਾ। ਵਰਤਣਾ ਤਾਂ ਬਾਈ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਵਰਤਣਾ ਤਾਂ ਬਾਈ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਪਰ ਅੱਜ ਕੱਲ ਲੋਕ ਬੰਦਿਆਂ ਨੂੰ ਵਰਤਦੇ ਆ। ਆ ਗੁਰਪ੍ਰੀਤ ਆ ਗਿਆ। ਉਧਰ ਲੱਡੇ ਦੀ ਹਰ ਇੱਕ ਕਬੱਡੀ ਹੁਣ ਤੋਂ ਲੈ ਕੇ ਸੰਜੀਵ ਆਸਟ੍ਰੇਲੀਆ ਕਹਿੰਦਾ 1000 ਦੀ ਹੈ। Match ਕਾਹਦਾ?
ਸੁੱਖ ਖੜਕਾ ਦੜਕਾ ਬਾਈ,
ਖੜਕਾ ਦੜਕਾ, ਖੜਕਾ ਦੜਕਾ ਹੈ। ਪੰਕਜ ਬੇਰੀਏ ਨੇ ਫੇਰ ਆਹ ਮੋਟਰਸਾਈਕਲ ਵਾਲੀ ਆ, ਹਰਿਆਣੇ ਦਾ ਬਾਰਡਰ ਲੈ ਕੇ ਜਾਣ ਨੂੰ ਫਿਰਦਾ।
ਇੱਕ ਮਿੰਟ ਨਹੀਂ ਬਾਈ ਸੁੱਖ ਬਾਈ, ਸੌਰੀ। ਜਤਿੰਦਰ ਦਈਆ, ਬਰਿੰਦਰ ਨੱਡਾ ਤੇ ਬਰਿੰਦਰ ਕੈਨੇਡਾ ਕਹਿੰਦੇ ਵੀ ਤਿੰਨ ਕਬੱਡੀਆਂ 3100 ਦੀਆਂ ਪੰਕਜ ਬੇਰੀ ਦੀਆਂ। ਅੱਜ ਕਹਿੰਦੇ ਵੱਡੇ ਵਾਲੇ ਦਾ ਦਿਲ ਆ ਗਿਆ ਓਏ ਪੰਕਜ ਬੇਰੀ ਤੇ, ਆ ਦਿਲ ਆ ਗਿਆ ਓਏ ਪੰਕਜ ਬੇਰੀ ਤੇ। ਗੁਰਪ੍ਰੀਤ ਆ ਗਿਆ ਬਾਈ।
ਲਓ ਸਾਹਮਣੇ ਦੇਖਦੇ ਆ, ਕਬੱਡੀ ਪੈਂਦੀ ਆ ਬਰੇ ਸਾਹਿਬ ਵਾਲੇ ਗੁਰਪ੍ਰੀਤ ਦੀ। ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ, ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਹੁੰਦੀ ਬੱਲੇ ਬੱਲੇ ਬੱਲੇ, ਉਹ ਬਰੇ ਵਾਲਾ ਗੁਰਪ੍ਰੀਤ ਉੱਡਦਾ ਜਾਂਦਾ, ਉੱਡਦਾ ਜਾਂਦਾ, ਚੋਟੀ ਦਾ ਨੰਬਰ ਜੋੜ ਗਿਆ। ਐਨ ਸਿਰੇ ਦਾ Match ਚੱਲ ਰਿਹਾ ਹੈ, ਚੋਟੀ ਦਾ Match ਚੱਲ ਰਿਹਾ ਹੈ।
ਐਨ ਗੱਲ ਕਹਿੰਦੇ ਟਿਕਾਣੇ ਲੱਗੀ ਪਈ ਆ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਪਟਾਕੇ ਪਏ ਆ। ਉਧਰ ਕਹਿੰਦੇ ਕਾਲਾ ਯਾਰ ਆ ਸਾਡਾ, ਲੋਹਗੜ੍ਹ ਪਿੰਡ ਹੈ, ਫਿਰੋਜ਼ਪੁਰ ਜ਼ਿਲ੍ਹਾ, ਤੇ ਕਹਿੰਦੇ ਅੰਮ੍ਰਿਤਸਰ ਰੇਲਵੇ ਪੁਲਿਸ ਦੇ ਵਿੱਚ ਜੌਬ ਕਰਦਾ ਹੈ। ਸਾਡੇ ਬਿੰਦੂ ਸਵਾਰੀਏ ਦਾ ਯਾਰ ਹੈ, ਉਹ ਵੀ ਆਨੰਦ ਮਾਰ ਰਿਹਾ। ਪੁੱਜਣਾ ਸੀਗਾ ਪਰ ਜਿਵੇਂ ਹੋ ਗਿਆ ਮੇਰੇ ਵੀਰੋ। ਖੇਡਾਂ ਨੈਸ਼ਨਲ ਸਟਾਈਲ ਕਬੱਡੀ ਪੂਰੀ ਟੌਪ ਦੀ ਆ, ਟੱਕਰ ਸਿਰੇ ਦੀ ਆ, ਮੇਲਾ ਸਿਰੇ ਦਾ ਆ। ਭਾਜੀਆਂ ਪੈਂਦੀਆਂ ਵੀ ਕੁਝ ਸ਼ਿਕਵੇ ਨੇ, ਕੁਝ ਅੜੀਆਂ ਨੇ, ਜ਼ਿੰਦਗੀ ਤੋਂ ਆਸਾਂ ਬੜੀਆਂ ਨੇ, ਮੂਹਰੇ ਹੋ ਕੇ ਦੇਖ ਪਾਰਸਾ ਕਾਮਯਾਬੀਆਂ ਖੜੀਆਂ ਨੇ, ਮੂਹਰੇ ਹੋ ਕੇ ਦੇਖ ਸੁੱਖ।
ਇਹ ਕਾਮਯਾਬੀਆਂ ਖੜੀਆਂ ਨੇ, ਉਹ ਕਾਮਯਾਬੀਆਂ ਖੜੀਆਂ ਨੇ। ਯੂਥ ਦੀ ਵੱਡੀ ਟੀਮ ਲੀਡ ਪੱਟ ਕੇ ਲਿਜਾ ਰਹੀ ਹੈ। ਹਰਵਿੰਦਰ ਸਿੰਘ ਦਾ ਪਿੰਡ ਹੈ, ਲੱਡੂ ਸਾਹਿਬ ਬਿਨਾਂ ਹੁੰਦਾ ਪਿੰਡ ਹੈ, ਰਾਏ ਪਰਿਵਾਰ ਦਾ ਵੱਡਾ ਉਹ ਮੱਲ ਪੈ ਗਿਆ, ਰਾਏ ਪਰਿਵਾਰ ਦਾ ਵੱਡਾ ਮੱਲ ਪੈ ਗਿਆ।
ਓਏ ਕਹਿੰਦੇ ਨੌਜਵਾਨ ਮੇਰੇ ਵੀਰੋ ਤਲਵੰਡੀ ਰਾਏ ਵਾਲਾ ਸਿਰਾ ਕਰਾ ਗਿਆ। ਪੰਕਜ ਬੇਰੀ ਦੇ ਨੰਬਰ ਦੇ ਸ਼ਵਾਸ਼ ਲਾਲਾ ਕਮੇਟੀ ਬਣੀਓ, ਕਿੰਨੇ ਲਾ ਦਈਏ ਹਰੇਕ ਨੰਬਰ ਦੇ ਸ਼ਵਾਸ਼ ਕਰਦੇ 1100, 1100, 2100 ਰੁਪਈਆ ਹਰ ਇੱਕ ਨੰਬਰ ਪੰਕਜ ਬੇਰੀ ਦਾ। ਪ੍ਰਬੰਧਕ ਕਮੇਟੀ ਬਾਬਾ ਭੁੰਮਣ ਸ਼ਾਹ ਜੀ ਦੀ ਕਿਰਪਾ ਦੇ ਨਾਲ 2100 ਕਰਤਾ ਕਬੱਡੀ 1000 ਦੀ।
ਏ ਯਾਦਵਿੰਦਰ ਤੇ ਲੱਡਾ, ਲੱਡਾ ਪੁਰੀਆ ਤੇ
ਬੱਲੇ ਬੱਲੇ ਸਿਰਾ ਓਏ ਗੱਭਰੂਆ
ਚੱਕ। ਵਾਹ ਸਿੰਘ ਸਰਦਾਰਾ, ਸਿੱਖੀ ਵੀ ਸਾਂਭੀ ਐ। ਜਿਹੜੇ ਆ ਸਾਕੇ ਵਰਤੇ ਆ, ਇਹਨਾਂ ਕੇਸਾਂ ਲਈ ਵਰਤੇ ਸੀ, ਇਹਨਾਂ ਪੱਗਾਂ ਲਈ ਵਰਤੇ ਸੀ। ਇਸ ਦੇ ਮੂੰਹ ਦੇ ਉੱਪਰ ਪੂਰਾ ਪੰਜਾਬ ਦਿਖਦਾ, ਇਹ ਪੂਰਾ ਪੰਜਾਬ ਦਿਖਦਾ, ਪਰ ਦੂਜੇ ਪਾਸੇ
ਆ ਜੱਫਾ 3000 ਦਾ ਲੱਗੂ, 3000 ਦਾ ਯੂਥ ਕਲੱਬ ਲਿਓ। ਹਰ ਇੱਕ ਜੱਫਾ ਹੁਣ 3000 ਦਾ। ਭਾਈ ਜਿੰਨੇ ਬੈਠੇ ਹੋ ਚੜ੍ਹਦੀ ਕਲਾ ਲਈ ਇੱਕ ਜੈਕਾਰਾ ਲਾਉਣਾ, ਕੋਈ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੂਰੇ ਵਾਲੀਆਂ ਹੋ ਕਰਾਉਂਦਾ ਬੱਲੇ ਬੱਲੇ, ਹੋ ਬੱਲੇ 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 ਹੋਏ। ਉਹ ਚੱਕ ਲਿਆ, ਉਹ ਚੱਕ ਲਿਆ ਹਰਿਆਣੇ ਵਾਲਾ, ਬੱਲੇ ਬੱਲੇ ਬੱਲੇ।
ਸਿਰਾ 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 ਸਿਰਾ।
ਏ ਪਾਇਆ ਮੋਟਰਸਾਈਕਲ ਤੇ, ਏ ਬੱਲੇ ਬੱਲੇ ਬੱਲੇ।
ਇੱਕ ਵਾਰੀ ਕਹਿ ਦਿਓ ਜੱਫੇ ਤੇ ਜੱਫਾ,
ਠਾ ਜਫਾ, ਜਫੇ ਤੇ ਜਫਾ, ਠਾ ਜਫਾ, ਜਫੇ ਤੇ ਜਫਾ।
ਇੱਕ ਵਾਰੀ ਸਾਰੇ ਮਿਲ ਕੇ ਕਿਉ ਓਏ ਜੱਫੇ ਤੇ ਜੱਫਾ। ਆਵਾਜ਼ ਨਹੀਂ ਆਈ। ਜੱਫੇ ਤੇ ਜੱਫਾ, ਠਾ ਜੱਫਾ ਲੱਗਿਆ ਨਾ ਜੱਫਾ ਠਾ ਕਰਕੇ। ਉਧਰ 3100 ਦਾ ਜੱਫਾ ਲੱਗਿਆ ਬਰਿੰਦਰ ਜਤਿੰਦਰ,
ਲਓ ਚਲਦੀ ਨਾ ਰੇਡ, ਰੇਡ।
ਦੋਨੇ ਬਰਿੰਦਰ ਇੱਕ ਜਤਿੰਦਰ, 3100 ਦਾ ਜੱਫਾ ਲੱਗਿਆ।
ਗੁਰਪ੍ਰੀਤ ਕਹਿੰਦਾ ਪਾਸੇ ਹਟ ਜਾਓ, ਰੇਡ ਪਾ ਲੈਣ ਦੋ, ਪਾਸੇ ਹਟ ਜਾਓ।
ਆ ਗਿਆ ਆ ਗਿਆ ਆ ਗਿਆ, ਤਾੜੀਆਂ ਤਾੜੀਆਂ ਤਾੜੀਆਂ, ਸਿਰਾ ਮੇਲਾ ਵੱਡਾ।
ਏ ਰੁਕਣੀਆਂ ਨਹੀਂ ਚਾਹੀਦੀਆਂ ਤਾੜੀਆਂ, ਰੁਕਣੀਆਂ ਨਹੀਂ ਚਾਹੀਦੀਆਂ ਤਾੜੀਆਂ, ਰੁਕਣੀਆਂ ਨਹੀਂ ਚਾਹੀਦੀਆਂ। ਉਹ ਭੱਜ ਗਿਆ, ਪੰਪ ਵੱਜਦਾ ਵੱਜਦਾ, ਏ ਪੰਪ ਵੱਜ ਕਾ ਹੁਜਕਾ ਵੱਜਦਾ ਪਰ
ਇੱਥੇ ਗੱਭਰੂ
ਤਨਵੀਰ
ਉਹ ਸਾਡੇ ਵਾਲੇ ਕਿਵੇਂ ਆ ਕੰਮ ਫਿਰ
ਫਿੱਟ ਹੈ, ਫਿੱਟ ਹੈ, ਫਿੱਟ ਹੈ,
ਐ ਕਰੇ ਦਾ ਤਾਂ ਕੀ ਫਾਇਦਾ, ਅਗਲਿਆਂ ਨੇ ਢੋਈਆਂ ਰਗੜਾ ਲੀਆਂ, ਐਨ ਸਿਰਾ ਕਰਾਤਾ। ਬਾਬਾ ਭੁੰਮਣ ਸ਼ਾਹ ਜੀ ਦੀ ਬੋਲੋ, ਬਾਬਾ ਭੁੰਮਣ ਸ਼ਾਹ ਜੀ ਦੀ।
ਐਨ ਸਿਰਾ ਕਰਾ ਦਿੱਤਾ। ਜੈ।